ਦੱਸਾਂਗੇ ਇਸ ਵੀਡੀਓ ਦੇ ਵਿੱਚ ਵੀ ਪੂਰੇ ਪੰਜਾਬ 'ਚੋਂ ਸਸਤੇ ਪਟਾਕੇ ਕਿੱਥੇ ਮਿਲਦੇ ਆ। ਫੈਕਟਰੀ ਤੋਂ ਸਿੱਧਾ ਮਾਲ ਇੱਥੇ ਹੀ ਆਉਂਦਾ। ਅਸੀਂ ਤਾਂ ਚੱਲੇ ਤੇ ਭਾਜੀ ਕਹਿੰਦੇ ਕਿ ਮੈਂ ਵੀ ਤੁਹਾਨੂੰ ਗਿਫਟ ਦੇਣਾ ਚਾਹੁੰਦਾ ਜਾਂਦੇ ਜਾਂਦੇ ਨੂੰ।
ਮੈਂ ਗਿਫਟ ਦੇ ਰਿਹਾ ਨਿਆਣਿਆਂ ਪਿਆਰ।
ਓਏ ਨਿਆਣਿਆਂ ਦਾ ਪਿਆਰ, ਬੱਲੇ ਬੱਲੇ ਬੱਲੇ। ਆਹ ਨਿਆਣਿਆਂ ਨੂੰ ਪਿਆਰ ਦੇ, ਇਹਨੂੰ ਦੇ ਦਿਓ ਨਿਆਣਿਆਂ ਨੂੰ ਪਿਆਰ। ਲੈ ਭਾਈ, ਤੁਹਾਨੂੰ ਗਿਫਟ ਦਿੱਤਾ ਹੈ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਬਜ਼ੁਰਗਾਂ ਵਾਸਤੇ। ਅੱਜ ਸ਼ਾਮ ਨੂੰ ਚਲਾਈਏ ਫਿਰ ਆਪਾਂ ਅੱਜ, ਹਨਾ? ਕੱਲ੍ਹ ਨੂੰ ਚਲਾਈਏ? ਅੱਜ ਚਲਾਉਂਦੇ ਹਨਾ। ਬੀੜੀ ਬੰਬ ਲਿਆ ਦੀ ਯਾਰ ਬਾਈ, ਉਹ ਮੈਂ- ਤੁਹਾਨੂੰ ਪਤਾ, ਲਿਆ ਲਿਆ ਬੀੜੀ ਬੰਬ ਲਿਆ। ਇੰਨੇ ਸਸਤੇ ਪੂਰੇ ਪੰਜਾਬ ਵਿੱਚੋਂ। ਇਹ ਕਿੱਥੇ ਆ, ਸਾਰਾ ਇਸ ਵੀਡੀਓ 'ਚ ਤੁਹਾਨੂੰ ਦੱਸੋ ਕਿੱਥੇ ਦੁਕਾਨ ਪੈਂਦੀ ਆ। ਹੁਣ ਗਾਹਾਂ diwali ਆ ਰਹੀ ਹੈ, ਜੇ ਕਿਸੇ ਨੇ ਦੁਕਾਨ ਵਾਸਤੇ ਵੀ ਸਮਾਨ ਲੈਣਾ ਆਪਣੀ ਦੁਕਾਨ ਵਾਸਤੇ, ਜੇ ਤੁਸੀਂ ਲੱਖ ਰੁਪਏ ਦਾ ਸਮਾਨ ਲੈਂਦੇ ਤਾਂ ਲੱਖ ਰੁਪਏ ਨਾਲ ਦੋ ਲੱਖ ਰੁਪਏ ਕਿੱਦਾਂ ਬਣਦਾ, ਉਹ ਸਾਨੂੰ ਇਸ ਵੀਡੀਓ 'ਚ ਸਾਰਾ ਕੁਝ ਦੱਸਾਂਗੇ। ਕਿਹੜੇ ਕਿਹੜੇ ਪਟਾਕੇ ਨੇ, ਕਿਹੜੇ ਕਿਹੜੇ ਲੇਟੈਸਟ ਚੀਜ਼ਾਂ ਆ ਗਈਆਂ। ਕਿਹੜਾ ਲੈ ਕੇ ਜਾਣਾ ਫਿਰ ਆਪਾਂ ਨੇ ਅੱਜ?
ਆਹਾ, ਪਹਿਲਾਂ ਤਾਂ ਮੇਰੇ ਡੰਬਲ ਤੇ ਡਿਸਟਰਬ ਨਾ ਕਰੋ।
ਅੱਛਾ, ਇਹ ਨਵੀਂ ਆਈ ਚੀਜ਼ ਹੈ ਇਹ। ਚਲੋ ਵੀ ਦੇਖੀਏ ਫਿਰ ਜਾ ਕੇ ਪਟਾਕੇ ਆਪਾਂ। ਚਲੋ ਭਾਈ, ਦਿਖਾਓ ਫਿਰ ਸਾਨੂੰ ਕਿਹੜੇ ਕਿਹੜੇ ਹੈਗੇ। ਜੇ ਤੁਹਾਨੂੰ ਮੈਂ ਅੱਜ ਦੁਕਾਨ ਦਿਖਾਵਾਂ, ਦੁਕਾਨ ਪੂਰੀ ਭਰੀ ਪਈ ਆ। ਜਲਦੀ ਆ ਜਾਓ ਜਲਦੀ, ਕਿਤੇ ਖਾਲੀ ਨਾ ਹੋ ਜਾਵੇ, ਕਿਤੇ ਹੋਰ ਫੈਕਟਰੀ ਤੋਂ ਸਿੱਧਾ ਮਾਲ ਹੋਰ ਮੰਗਾਉਣਾ ਪਵੇ। ਅੱਜ ਕੱਲ੍ਹ ਜਿਹੜੇ ਆਪਣੇ ਕੋਲ ਬੰਦੇ ਆਏ ਹੋਏ ਇੱਥੇ ਦੁਕਾਨ ਦੇ ਵਿੱਚ ਲੈਣ, ਉਹ ਆ ਰਹੇ ਜਿਨ੍ਹਾਂ ਨੇ ਆਪਣੀ ਦੁਕਾਨ ਵਾਸਤੇ ਸਮਾਨ ਲੈਣਾ।
ਹਾਂਜੀ।
ਉਹ ਕੁਝ ਉਹ ਵੀ ਬੰਦੇ ਆਏ ਜਿਹਨੇ ਆਪਣੇ ਘਰ ਵਾਸਤੇ ਪਟਾਕੇ ਵਜਾਉਣੇ, ਕਿ ਦ- diwali ਤੋਂ ਪਹਿਲਾਂ ਆ ਕੇ, ਕਿ ਜਦੋਂ diwali ਨੇੜੇ ਆਈ ਜਾਣੀ ਫਿਰ ਇੱਥੇ ਲੇਅਰ ਘੱਟ ਜਾਣਾ। ਹੁਣ ਵੀ ਅੱਜ ਕਿੰਨੇ ਬੰਦੇ ਕੰਮ ਕਰਦੇ ਅੱਜ?
ਬਾਰਾਂ ਬਾਰਾਂ ਤੇਰਾਂ ਦਾ ਵਰਕਰ ਹੀ ਹੈ ਜੀ ਆਪਣੇ ਕੋਲ।
ਬਾਰਾਂ ਬਾਰਾਂ ਤੇਰਾਂ ਵਰਕਰ ਆ ਦੁਕਾਨ ਦੇ ਵਿੱਚ।
ਬਾਕੀ ਆ ਤੁਹਾਡੇ ਸਾਹਮਣੇ ਗ੍ਰਾਹਕ ਭੀੜ ਲੱਗੀ ਹੋਈ ਹੈ ਜੀ।
ਮੈਂ ਹੁਣ ਕੱਲੀ ਕੱਲੀ ਚੀਜ਼ ਦਿਖਾਉਂਦਾ ਤੁਹਾਨੂੰ, ਬਸ ਦੇਖਦੇ ਰਹੋ ਵੀਡੀਓ। ਅੱਜ ਅਸੀਂ ਪਟਾਕੇ ਵੀ ਚਲਾਉਣੇ ਆ। ਕਰਨ ਵੀ ਚਲਾਉਣੇ ਪਟਾਕੇ ਫਿਰ ਅੱਜ? ਹਾਂ, ਅੱਜ ਪਟਾਕੇ ਵੀ ਚਲਾਵਾਂਗੇ, ਦਿਖਾਈਏ ਫਿਰ ਤੁਹਾਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੁਕਾਨ ਦੀ ਬਾਹਰੀ ਲੁੱਕ ਦਿਖਾ ਦਿੰਦੇ ਆ। ਆਹ ਦੁਕਾਨ ਆ, ਦੋ ਦੁਕਾਨਾਂ, ਇੱਕ ਇਹ ਸਾਈਡ ਹੈ, ਇੱਕ ਇਹ ਸਾਈਡ ਹੈ। ਇਹ ਜਿਹੜੀ ਦੁਕਾਨ ਹੈ, ਇਸ ਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਟੈਲੀਫੋਨ ਨੰਬਰ ਵੀ ਦਊਂਗਾ, ਥੋੜੀ ਸਕਰੀਨ ਪਰ ਨੰਬਰ ਵੀ ਚੱਲ ਰਿਹਾ। ਤੁਸੀਂ ਵੀਡੀਓ 'ਚ ਦੇਖ ਕੇ ਬੰਬ ਕਿਤੋਂ ਵੀ ਆ ਕੇ ਲੈ ਸਕਦੇ ਆ ਪੂਰੇ ਸਸਤੇ ਰੇਟ ਵਿੱਚ। ਅਸੀਂ ਵੀ ਲੈ ਕੇ ਜਾਣੇ।
ਦੀ ਹੱਟੀ।
ਹਾਂਜੀ, ਕਿਹਦੀ ਹੱਟੀ? ਚੱਲ ਬਈ ਇੱਧਰ, ਇਹ ਤਾਂ SIMRAN DI HATTI ਆ ਇਹ।
ਉਹ ਮੈਂ ਤਾਂ ਉਹ ਪੜ੍ਹ ਰਿਹਾ।
ਚਲੋ ਅੱਜ ਦੇਖੀਏ ਹੁਣ ਦੁਕਾਨ ਦੇ ਵਿੱਚ ਕਿੱਥੇ ਕਿੱਥੋਂ ਗਾਹਕ ਆਏ ਹੈ, ਕਿੱਥੇ ਕਿੱਥੋਂ ਲੈਣ ਆਏ ਹੈ। ਪੁੱਛਦੇ ਆਪਾਂ ਸਾਰੇ ਬੰਦਿਆਂ ਨੂੰ ਪੁੱਛਦੇ ਆਪਾਂ।
ਉਹ ਆ
ਆ ਜਾਵੇ, ਇੱਥੇ ਲਾਈਨ ਲੱਗੀ ਹੋਈ ਹੈ।
ਆ ਦੇਖੋ।
ਆ ਗ੍ਰਾਹਕ ਆਏ ਜੀ ਆਪਣੇ, ਉਹ ਗ੍ਰਾਹਕ ਆਏ ਸਾਹਮਣੇ ਆਪਣੇ।
ਹਾਂਜੀ, ਆ ਸਾਰੇ ਗਾਹਕ ਉਹ ਤਾਂ ਪਰਲੀ, ਜਿਹੜੇ ਪਰਲੇ ਪਾਸੇ ਭਰੀ ਪਈ ਆ, ਸਾਈਡ ਥੋੜੀ ਖਾਲੀ ਹੈ ਕਿ ਉੱਥੇ ਅੰਦਰ ਡੀਲ ਹੋ ਰਹੀ ਆ। ਆਪਣੇ ਨੂੰ ਕਿੱਥੋਂ ਕਿੱਥੋਂ ਗਾਹਕ ਆਉਂਦੇ ਜਿਹੜੇ ਲੈਣ ਆਉਂਦੇ ਆ?
ਹਿਮਾਚਲ, ਹਰਿਆਣਾ ਜੀ, ਰਾਤ ਉੜੀਸਾ ਦਾ ਮਾਲ ਵੀ ਆਪਾਂ ਨੇ ਛੱਡਿਆ ਜੀ।
ਹਾਂ ਹਾਂ, ਉੜੀਸਾ ਤੋਂ ਵੀ ਆਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਹੋਲਸੇਲ ਦਾ ਸਮਾਨ ਹੈ, ਇਹ ਨਹੀਂ ਹੈਗਾ ਵੀ ਜਿੱਦਾਂ ਤੁਸੀਂ ਹੋਲਸੇਲ ਦੇ ਰੇਟ ਲੈ ਸਕਦੇ ਇੱਥੇ ਆ ਕੇ, ਇਹ ਨਹੀਂ ਵੀ ਦੁਕਾਨਾਂ ਵਾਲਾ ਰੇਟ ਲੱਗੂਗਾ। ਹਾਂਜੀ, ਕਿਹੜੇ ਲੈਣੇ ਆ? ਅੱਛਾ, ਦਿਖਾਈ ਤਾਂ। ਇਹ ਕਿਹੜੇ ਬੰਬ ਹੈ?
ਸੈੱਲ ਬੰਬ ਆ ਜੀ ਇਹ।
ਅੱਛਾ, ਸੈੱਲ ਬੰਬ ਹੈ।
ਹਾਂਜੀ ਹਾਂਜੀ। ਇਹ ਆਪਣਾ ਜੀ ਰਾਵਣ ਚ ਪਾ ਸਕਦੇ ਜੀ, ਬਾਕੀ ਆਪਾਂ ਹੋਰ ਵੀ। ਹਾਂ ਲਓ।
ਅੱਛਾ, ਇੱਕ ਹੋਰ ਚੀਜ਼ ਆ, ਰੇਟ ਦੀ ਗਾਰੰਟੀ ਹੈ ਇੱਥੇ, ਹੋਰਾਂ ਨਾਲੋਂ ਇੰਨਾ ਸਸਤਾ ਮਿਲੂਗਾ ਇੱਥੇ।
ਸਸਤਾ ਮਿਲੂਗਾ ਯਾਰ, ਵਧੀਆ ਪਟਾਕਾ ਨਾਲ ਗਾਰੰਟੀ।
ਹਾਂ, ਨਾਲੇ ਵਧੀਆ ਪਟਾਕਾ, ਜੇ ਕੋਈ ਮਿਸ ਵੀ ਹੋ ਗਿਆ ਨਾ, ਉਹ ਝੋਲਾ ਭਰ ਕੇ ਲਿਆਓ, ਤੁਹਾਨੂੰ ਵਾਪਸ ਕਰਕੇ ਦੋ ਨਵੇਂ ਦੇ ਦਾਂਗੇ।
ਹਾਂਜੀ ਹਾਂਜੀ, ਜ਼ਰੂਰ।
ਜੋ ਕੋਈ ਵੀ ਤੁਹਾਡਾ ਮਿਸ ਹੋ ਗਿਆ, ਸਾਡੇ ਕੋਲ ਚੱਲੇ ਹੀ ਨਹੀਂ ਹੈਗਾ। ਚੱਲ ਵੀ ਆ ਦਿਖਾਈਏ ਹੁਣ, ਮੈਂ ਦੇਖਦਾ ਗਾਹਕ ਦਿਖਾਉਂਦਾ ਹੁਣ। ਉਧਰ ਸਾਹਮਣੇ ਤੇ ਮਾਰੀ ਆਪਾਂ ਐਂਟਰੀ। ਆਹ ਤਾਂ ਇੱਕ ਆਹ ਦੁਕਾਨ, ਦੂਜੀ ਦੁਕਾਨ ਦਿਖਾਉਂਦੇ ਸਾਹਮਣੇ ਤੇ ਆਪਾਂ। ਹਾਂ, ਉਧਰ ਤੇ ਆਉਂਦੇ ਆ ਜਾ। ਜਿੱਦਾਂ ਮੈਂ ਪਹਿਲਾਂ ਕਿਹਾ, ਦੋ ਦੁਕਾਨਾਂ ਸਾਹਮ ਆਹ ਸਭ ਆਹ ਦੁਕਾਨ ਸੇ ਅੰਦਰ ਸੀ ਮੈਂ, ਹੁਣ ਆਹ ਸਾਹਮਣੇ ਦੇ ਲੋਕਾਂ ਜਿੱਥੇ ਪੂਰੀ ਡੀਲ ਹੁੰਦੀ ਆ।
ਠੀਕ ਹੈ। ਆ ਦੇਖੋ ਇੱਥੇ ਪੂਰੇ ਹੁਣ ਜਿਹੜੇ ਬਾਹਰੋਂ ਆਏ ਹੋਏ ਬੰਦੇ।
ਬਾਹਰੋਂ ਆਏ ਜੀ, ਸਾਰੇ ਗ੍ਰਾਹਕ ਹੀ ਆਉਂਦੇ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ। ਤੁਸੀਂ ਆਪ- ਆਪਣੇ ਵਾਸਤੇ ਲੈਣ ਲੱਗੇ ਆ?
ਦੁਕਾਨ ਵਾਸਤੇ।
ਦੁਕਾਨ ਵਾਸਤੇ ਲੈਣ ਲੱਗੇ ਆ। ਹਰ ਸਾਲ ਲੈਣ ਹੁੰਦਾ, ਅੱਜ ਪਹਿਲੀ ਵਾਰ ਆਏ ਆ?
ਨਹੀਂ, ਪਹਿਲੀ ਵਾਰੀ ਆਇਆ ਪਟਿਆਲੇ ਤੋਂ।
ਪਹਿਲੀ ਵਾਰ ਆਏ ਆ। ਕਿ ਪਟਿਆਲੇ ਤੋਂ ਆਏ? ਬੱਲੇ ਬੱਲੇ, ਪਟਿਆਲੇ ਤੋਂ ਵੀਰ ਉਹਨੇ ਲੈਣ ਆਏ ਵੀਰ ਕੋਲ ਤੇ। ਕਿੰਨੇ ਕਿੰਨੇ ਕੁ ਲੱਖ ਦਾ ਮਾਲ ਚੱਕਣਾ ਫਿਰ?
ਦੇਖੋ, ਅੰਦਰ ਕੱਢ ਰਹੇ ਨੇ ਮਾਲ ਹਜੇ, ਉਹ ਅੰਦਰ ਮਾਲ ਲੈ ਲੂੰਗੇ ਜੀ।
ਹਾਲੇ ਤਾਂ ਕੱਢ ਰਹੇ ਆ, ਜਾਣੀ ਕਿ ਲੱਖ ਲੱਖ ਤੱਕ ਤਾਂ ਲੈ ਲਵਾਂਗੇ। ਹਾਂ, ਲੱਖ ਤੱਕ ਤਾਂ ਲੈ ਲੈਣਾ ਆਪਾਂ। ਪਟਿਆਲੇ ਤੋਂ ਵੀਰ ਆਇਆ ਹੋਇਆ, ਆਪਣੀ ਦੁਕਾਨ ਵਾਸਤੇ ਪਟਾਕੇ ਲੈਣ ਆਇਆ ਹੋਇਆ।
ਹਾਂਜੀ ਹਾਂਜੀ
ਆ ਸਮਾਨ ਵੀਰ ਦਾ ਨਿਕਲ ਰਿਹਾ, ਲਿਸਟ ਬਣ ਰਹੀ ਹੈ। ਚੱਲ ਵੀ ਅੱਗੇ।
ਬਾਕੀ ਆ ਜੀ ਆਪਣੇ ਵੀਰ।
ਕਿੱਥੋਂ ਆਏ ਹੋ ਵੀਰ ਇਹ?
ਕਿੱਥੋਂ ਆਏ ਵੀਰ ਜੀ ਆਪਣਾ?
ਤੁਸੀਂ ਕਿੱਥੋਂ ਆਏ ਵੀਰੇ? ਬਠਿੰਡੇ ਤੋਂ ਆਏ। ਬੱਲੇ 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 ਬੱਲੇ, ਬੜਾ ਟਾਈਮ ਲੱਗਣਾ ਬਠਿੰਡੇ ਤੋਂ ਆਉਣ ਨੂੰ। ਅੱਛਾ, ਵੀਡੀਓ ਦੇਖ ਕੇ ਆਏ। ਅੱਛਾ, ਵੀਡੀਓ ਦੇਖ ਕੇ ਆਏ ਆ। ਰੇ ਜ਼ਰੂਰ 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 ਜ਼ਰੂਰ। ਮੇਰੇ ਵੱਲੋਂ ਤੁਹਾਨੂੰ ਪੰਜ ਪਰਸੈਂਟ ਡਿਸਕਾਊਂਟ ਦੇ, ਜਿੰਨਾ ਹੋਊਗਾ ਨਾ ਬਿੱਲ ਬਣੂਗਾ ਉਹਦੇ ਪੰਜ ਪਰਸੈਂਟ ਮੇਰੇ ਵੱਲੋਂ ਜੋੜ ਲਿਓ। ਠੀਕ ਹੈ ਬਾਈ, ਠੀਕ ਹੈ। ਫਿਰ ਟਾਈਮ ਵੀ ਲੱਗਿਆ ਉਹਨੂੰ, ਕਿੰਨਾ ਟਾਈਮ ਲੱਗਾ ਬਠਿੰਡੇ ਤੋਂ ਆਉਣ ਲੱਗਿਆ ਨੂੰ?
ਬਾਈ, ਸਾਨੂੰ ਚਾਰ ਘੰਟੇ ਲੱਗ ਗਏ।
ਹੁਣ ਮਾਲ ਕਿੰਨਾ ਲੈ ਕੇ ਜਾਣਾ? ਲੱਖ ਦੋ ਲੱਖ ਦਾ ਤਾਂ ਲੈ ਕੇ ਜਾਉਂਗੇ?
ਡੇਢ ਲੱਖ ਰੁਪਏ ਦਾ ਆਰਾਮ ਨਾਲ।
ਡੇਢ ਲੱਖ ਦਾ ਲੈ ਕੇ ਜਾਊਂਗਾ। ਚੰਗਾ ਬਿਜ਼ਨਸ ਕਰੂੰਗਾ ਬਾਈ। ਸ਼ੁਕਰੀਆ ਵੀਰੇ। ਅੱਛਾ ਅੱਛਾ, ਤੁਸੀਂ ਕਿੱਥੋਂ ਆਏ ਆ?
ਜੰਮੂ ਤੋਂ ਆਏ ਭਾਜੀ।
ਮੇਰਾ ਹੁਣ ਮੈਂ ਜਿੰਨਾ ਮੈਂ ਕਰਵਾ ਸਕਦਾ, ਜਿੰਨੀ ਮੇਰੇ ਪਾਵਰ ਉਹਨਾਂ ਕਹਿ ਮੇਰੇ ਨਾਲ ਲੈ ਕੇ ਬਾਈ ਵੀਡੀਓ ਬਣੀ ਆ। ਠੀਕ ਹੈ ਬਾਈ। ਹਾਂ ਨਹੀਂ ਪੈ ਹਾਂ ਹਾਂ ਦਿਖਾ ਦੇ। ਅੱਛਾ ਠੀਕ ਹੈ ਠੀਕ ਹੈ। ਤੁਸੀਂ ਤੁਸੀਂ ਵੀ ਚੱਕਣਾ, ਜੰਮੂ ਤੋਂ ਆਏ ਤੁਸੀਂ ਹੈਂ? ਆਪਣੀ ਦੁਕਾਨ ਵਾਸਤੇ ਲੈ ਰਹੇ ਸਮਾਨ। ਠੀਕ ਹੈ। ਹੋਰ ਨੂੰ ਵੀ ਦੱਸਿਓ ਵੀਰੇ, ਆਪਣਾ ਚੜ੍ਹਾਈ ਕਰਾਉਣੀ ਵੀਰ ਦੀ। ਠੀਕ ਹੈ, ਆ ਜਾਓ ਵੀਰੇ, ਅੱਗੇ ਚੱਲਦੇ।
ਚਲੋ।
ਅੱਛਾ, ਇਹ ਵੀਰ ਨੇ ਕਿੱਥੋਂ ਆਏ ਹੋ ਤੁਸੀਂ ਵੀਰੇ? ਅੱਛਾ, ਅਨੰਦਪੁਰ ਸਾਹਿਬ ਤੋਂ ਆਏ ਹੋਏ ਆ। ਤੇ ਹਰ ਸਾਲ ਆਉਂਦੇ, ਪਹਿਲੀ ਵਾਰ ਆਏ ਆ? ਹਰ ਸਾਲ ਆਉਂਦੇ, ਫਿਰ ਤਾਂ ਤੁਸੀਂ ਪੱਕੇ ਗਾਹਕ ਆ ਤੁਸੀਂ ਤਾਂ। ਠੀਕ ਹੈ ਠੀਕ ਹੈ ਠੀਕ। ਚੱਕੋ ਬਾਈ, ਇੱਧਰ ਵੀਰੋਂ ਨੇ ਡੀਲ ਚੱਲਦੇ। ਤੁਸੀਂ ਵੀਰੋ ਕਿੱਥੋਂ ਆਏ ਹੋਏ ਆ ਜੀ? ਕਿੱਥੋਂ ਆਏ ਵੀਰੇ?
ਪਟਿਆਲੇ ਤੋਂ ਵੀਰੇ।
ਪਟਿਆਲੇ ਤੋਂ ਆਏ ਆ। ਪਹਿਲੀ ਵਾਰ ਆਏ ਆ? ਪਹਿਲੀ ਵਾਰ ਆਏ। ਠੀਕ ਹੈ ਠੀਕ ਹੈ। ਚੱਕੋ ਮਾਲ ਫਿਰ ਵੀਰੇ। ਇੱਧਰ ਮੇਨ ਓਨਰ ਬੈਠੇ ਨੇ ਇੱਧਰ ਆਪਣੇ ਸਿਮਰਨ ਭਾਜੀ।
Kurali ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਆਹ ਤਾਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਹਾਂ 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 ਜੀ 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 ਇਹ ਵੀ ਹਾਂਜੀ ਹਾਂਜੀ।
ਇਹ diwali ਆ ਰਹੀ ਹੈ ਜੀ। ਦੀਵਾ diwali ਤੇ ਹੁਣ ਰੌਣਕ ਹੀ ਹੋਣੀ ਹੈ ਜੀ।
ਹਾਂ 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 ਹਾਂ
ਖੁਸ਼ੀਆਂ ਦੇ ਫੈਸਟੀਵਲ ਹੈ। ਸਾਰੇ ਘਰਾਂ ਦੇ ਵਿੱਚ ਲੋਕੀ ਵਧੀਆ ਤਰੀਕੇ ਨਾਲ ਪਟਾਕੇ ਚਲਾਉਣ।
ਹਾਂਜੀ ਹਾਂਜੀ ਹਾਂਜੀ।
diwali ਫੈਸਟੀਵਲ ਆ ਰਿਹਾ, ਵਧੀਆ ਮਾਹੌਲ ਹਰ ਇੱਕ ਦੇ ਘਰ ਵਿੱਚ ਬਣਿਆ ਰਵੇ।
ਹਾਂ ਹਾਂ ਹੂੰ ਹੂੰ। ਮੈਂ ਇਹ ਕਹਿੰਦਾ ਪੂਰੇ ਪੰਜਾਬ 'ਚ ਵੀਰੇ ਤੁਸੀਂ ਆਪੇ ਅਨਾਉਂਸਮੈਂਟ ਕਰ ਦਿਓ ਪੂਰੇ ਪੰਜਾਬ ਵਾਸਤੇ, ਜੋ ਤੁਹਾਡੇ ਕੋਲ ਰੇਟ ਮਿਲੂਗਾ ਉਹ ਕਿਤੇ ਨਹੀਂ ਮਿਲੂਗਾ।
ਹਾਂਜੀ ਹਾਂਜੀ ਭਾਜੀ, ਓਪਨ ਚੈਲੰਜ ਹੈ ਜੀ। ਜੋ ਸਾਡਾ ਰੇਟ ਹੋਏਗਾ, ਤੁਹਾਨੂੰ ਪੂਰੇ ਪੰਜਾਬ ਕੇ, ਮੈਂ ਕਹਿੰਦਾ ਲੋਕੀ ਹਰਿਆਣੇ ਹਿਮਾਚਲ ਚੋਂ ਆਉਂਦੇ, ਬਾਹਰੋਂ ਵੀ ਆਉਂਦੇ ਆ, ਰੇਟ ਕਿਤੇ ਨਹੀਂ ਮਿਲਣਾ ਜੀ ਆਹ ਵਾਲਾ ਜੋ ਰੇਟ ਮੈਂ ਤੁਹਾਨੂੰ ਦਵਾਂਗਾ।
ਹਾਂ ਹਾਂ ਹੂੰ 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 ਹੂੰ। ਸਿੱਧਾ ਫੈਕਟਰੀ ਤੋਂ ਮਾਲ ਆਉਂਦਾ ਵੀਰੇ ਇਹਨਾਂ ਕੋਲ, ਕੋਈ ਵਿੱਚ ਉਹ ਨਹੀਂ ਹੈ ਡਿਸਟ੍ਰੀਬਿਊਟਰ ਜਾਂ ਨੂੰ ਨਹੀਂ ਆਉਂਦਾ, ਸਿੱਧੀ ਗੱਡੀ ਇੱਥੇ ਹੀ ਆਉਂਦੀ ਆਪਣੇ ਕੋਲ।
ਸਿੱਧਾ ਡਾਇਰੈਕਟ ਕੰਪਨੀ ਤੋਂ ਮਾਲ ਲਈਦਾ, ਸਿੱਧਾ ਡਾਇਰੈਕਟ ਮਾਲ ਡੀਲਿੰਗ ਕਰੀਦੀ ਹੈ ਜੀ।
ਹਾਂ ਹਾਂ ਹਾਂ, ਡੀਲ ਕਰੀ ਦਿੰਦੀ। ਹਾਂ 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 ਹਾਂ।
ਵਧੀਆ ਵਧੀਆ ਬ੍ਰਾਂਡ ਹੈ ਜੀ, ਕੋਕ ਬ੍ਰਾਂਡ ਹੈ, ਵੈਡੀਵੈਲ ਹੈ, ਸਨਸ਼ਾਈਨ ਹੈ। ਲੋਕਲ ਮਾਲ ਕੋਈ ਨਹੀਂ ਵੇਚਦੇ ਅਸੀਂ।
ਇਹ ਇਹ ਵੀ ਨਹੀਂ ਹੈਗਾ ਵੀ ਕੱਲਾ ਉਹਨਾਂ ਵਾਸਤੇ ਵੀ ਜਿਹੜੇ ਦੁਕਾਨਦਾਰ ਹੈ, ਆਮ ਬੰਦੇ ਵਾਸਤੇ ਵੀ ਹੈਗਾ,
ਆਮ ਜਿਹੜਾ ਮਰਜ਼ੀ ਆ ਜੀ, ਛੋਟਾ ਆ ਜੇ, ਬੱਚਾ ਆ ਜੇ, ਵੱਡਾ ਆ ਜੇ, ਸਾਰਿਆਂ ਵਾਸਤੇ।
ਸਾਰਿਆਂ ਵਾਸਤੇ ਹੀ ਹੈ ਇਹ। ਮੈਂ ਇਹ ਕਹਿੰਦਾ ਵੀ diwali ਤੋਂ ਪਹਿਲਾਂ ਪਹਿਲਾਂ ਆ ਜਾਓ, ਉਸ ਟਾਈਮ ਜ਼ਿਆਦਾ ਭੀੜ ਹੁੰਦੀ ਹੈ।
ਦੁਸਹਿਰੇ ਤੋਂ ਪਹਿਲਾਂ ਹੀ ਆ ਜਾਓ ਜੀ, ਮੈਨੂੰ ਤਾਂ ਐਂ ਲੱਗ ਰਿਹਾ ਦੁਸਹਿਰੇ ਤੱਕ ਤਾਂ ਮਾਲ ਤੁਹਾਡੇ ਕੋਲ ਰਹਿਣਾ ਹੀ ਨਹੀਂ ਹੈਗਾ।
ਦੁਸਹਿਰੇ ਤੋਂ ਪਹਿਲਾਂ ਮੈਂ ਕਹਿ ਤਾਂ ਪਹਿਲਾਂ ਵੀਡੀਓ 'ਚ ਗੱਲ ਕਹਤੇ ਮਾਲੇ ਵਿਕ ਲੈਣਾ, ਆ ਜਾਓ। ਮੈਂ ਕਿਹਾ ਹੋਰ ਦੁਬਾਰਾ ਤੋਂ ਮੰਗਾਉਣਾ ਪੈ ਜਾਵੇ।
ਹਾਂਜੀ ਹਾਂਜੀ,
ਤੁਸੀਂ ਵੀਰੇ ਕਿੱਥੋਂ ਆਏ ਹੋਏ ਆ?
ਇਹੀ ਪਾਲਮਪੁਰੋਂ।
ਪਾਲਮਪੁਰ ਇਹ ਕਿੱਧਰ ਪੈਂਦਾ?
ਹਿਮਾਚਲ ਚ ਆਈਏ।
ਅੱਛਾ, ਹਿਮਾਚਲ ਤੋਂ ਆਏ ਹੋਏ ਹੋਏ ਆ, ਪਹਿਲੀ ਵਾਰ ਆਏ ਆ। ਬਸ ਠੀਕ ਹੈ, ਚੱਕੋ ਦੋ ਢਾਈ ਲੱਖ ਦਾ ਸਮਾਨ ਫਿਰ ਹੁਣ। ਹੂੰ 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 ਅੱਛਾ ਜੀ,
ਇਹ ਦੁਕਾਨਦਾਰ ਹੈ ਜੀ। ਹਾਂ, ਇਹ ਇਹਨਾਂ ਨੇ ਅੱਗੇ ਹੋਲਸੇਲ ਕਰਨੀ ਜਾ ਕੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਸਾਡੇ ਕੋਲ ਅੱਜ ਦੇ ਇੱਕ ਬੜੇ ਅੱਛੇ ਕਸਟਮਰ ਆਉਂਦੇ ਆ ਜਿਹੜੇ ਅੱਗੇ ਜਾ ਕੇ ਵੇਚਦੇ ਹੈਗੇ ਆ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ। ਲੈ ਭਾਈ, ਹੁਣ ਸਾਡੇ ਨਾਲ ਵੀ ਬੱਚੇ ਆਏ ਹੋਏ, ਇੱਕ ਆਹ ਬੱਚਾ ਆਇਆ ਹੋਇਆ ਤੇ ਸਾਨੂੰ ਵੀ ਪਟਾਕੇ ਦੋ ਥੋੜੇ ਜਿਹੇ ਫਿਰ।
ਮੈਂ ਪਟਾਕੇ ਤੁਹਾਨੂੰ ਜ਼ਰੂਰ ਦਵਾਂਗੇ, ਤੁਹਾਨੂੰ ਵਧੀਆ ਕੰਪਨੀ ਦੇ ਪਟਾਕੇ ਦਵਾਂਗੇ।
ਅਸੀਂ ਅੱਜ ਪਟਾਕੇ ਲੈਣੇ ਆਏ ਤੇ
ਲੜਕਾ ਮੈਂ ਲਗਾ ਦੇਣਾ ਇੱਕ ਨਾਲ ਜੀ।
ਆਹ ਡਿਊਟੀ ਸਾਡੇ ਨਾਲ ਮੁੰਡਾ ਇਹ।
ਹਾਂ, ਵਧੀਆ ਵਧੀਆ ਆਈਟਮਾਂ ਪਾਈ ਹੁੰਦੇ ਆ, ਵਧੀਆ ਆਈਟਮਾਂ ਦੇ, ਫੈਂਸੀ ਆਈਟਮਾਂ ਦੇ।
ਲੈ ਭਾਈ, ਵਧੀਆ ਵਧੀਆ ਪਟਾਕੇ ਦੇ ਫਿਰ, ਆ ਜਾ ਜਾਂ ਦਿਖਾਣ ਨਾਲ ਕਿਹੜੀ ਕਿਹੜੀ ਆਈਟਮ ਆ ਤੁਹਾਡੇ ਕੋਲ ਅੱਜ।
ਜਿਹੜੀ ਆਪਣਾ ਫਿਸ਼ ਅਨਾਰ ਆਈ ਹੈ, ਨਵੀਂ ਚੀਜ਼ ਆਈ ਇੱਕ, ਡੱਕ ਅਨਾਰ ਹੈ, ਫਿਸ਼ ਅਨਾਰ ਹੈ, ਸਾਰੀ ਚੀਜ਼ਾਂ ਦਿਖਾ ਬਾਈ।
ਹੂੰ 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 ਠੀਕ ਹੈ ਭਾਜੀ, ਤੁਸੀਂ ਬਿਜੀ ਆ, ਫੇਰ ਆਵਾਂਗੇ ਤੁਹਾਡੇ ਕੋਲ।
ਕੋਈ ਗੱਲ ਨਹੀਂ, ਕੁਛ ਵੀ ਆਈਟਮਾਂ ਲਓ ਪਹਿਲਾਂ ਇੱਕ ਵਾਰੀ,
ਮੈਂ ਠੀਕ ਹੈ ਠੀਕ ਹੈ।
ਉੱਪਰ ਮਰਾ ਦਵਾਂ ਜਾਤੀ ਹੈ।
ਹਾਂ
ਪਹਿਲਾਂ ਇੱਕ ਮਿੰਟ ਤੈਨੂੰ ਆਈਟਮਾਂ ਸਾਰੀ ਫੈਂਸੀ ਆਈਟਮਾਂ ਚੜਾ।
ਚਾਚੇ ਦੂਜੀ
ਲੈ ਭਾਈ, ਕਿਹੜੀ ਚੀਜ਼ ਆਈ ਤੁਹਾਡੇ ਕੋਲ?
ਬਟਰਫਲਾਈ।
ਬਟਰਫਲਾਈ ਲੈਣੀ ਆ?
ਹਾਂ, ਰੰਗ ਬਦਲਦੀ ਆ ਮਿੰਟ।
ਚੱਕ ਲੈ ਇੱਕ ਪੈਕਟ ਫਿਰ ਪੂਰਾ ਹੀ ਇਹ ਰੱਖ ਦੇ ਬਾਈ, ਸਾਡੇ ਬਟਰਫਲਾਈ ਰੱਖ ਦੇ ਇੱਕ।
ਜਿਵੇਂ ਕ੍ਰਿਕਟ।
ਆਹ ਕਿ ਮੱਛੀ ਕੀ ਆ ਗਈ ਇਹ?
ਨਵੀਂ ਆਈਟਮ, ਫੈਂਸੀ ਆਈਟਮ ਹੈ ਜੀ।
ਗੋਲਡ ਬ੍ਰਿੰਗ ਮੱਛੀ।
ਟੋਸਟ ਕਰਕੇ ਖਾਣੀ ਤਾਂ ਦੱਸੋ।
ਰੈਗਲਿੰਗ ਅਨਾਰ ਹੈ ਜੀ।
ਇਹ ਕਿੱਦਾਂ ਚੱਲੇ ਤਾਂ ਪਤਾ ਲੱਗੂ ਕਿੱਦਾਂ ਗਾ।
ਹਾਂਜੀ, ਅਨਾਰ ਚੱਲੂਗਾ ਜੀ ਪੂਰਾ,
ਆਹ ਦੇਖੋ ਬੱਤੀ
ਅੱਛਾ ਅੱਛਾ,
ਫੈਂਸੀ ਬਣੂਗਾ, ਵਧੀਆ ਅਨਾਰ ਹੈ ਜੀ।
ਬੱਤੀ ਬੱਤੀ।
ਇੱਥੋਂ ਨੂੰ ਬੱਤੀ ਅੱਗ ਲੱਗੂਗੀ। ਲੈ ਲਈ ਫਿਰ ਆਪਾਂ ਇਹ ਵੀ,
ਹਾਂਜੀ ਹਾਂਜੀ
ਯਾ ਰਹਿਣ ਦੇ, ਲੋਰ ਦੇ ਵਿੱਚ ਨਾ ਫਸ ਜਾਵੇ।
ਇਹ ਨਵੀਂ ਚੀਜ਼ ਆਈ ਹੈ। ਰੱਖ ਫਿਰ ਇਹਨੂੰ ਵੀ ਯਾਰ, ਕਿਆ ਵੀ ਲੈਂਦੇ ਆ। ਲੈ ਭਾਈ ਚੱਕ ਭਾਈ, ਹੋਰ ਦੇਖ ਫਿਰ। ਆਹਾ, ਇਹ ਤਾਂ ਪੁਰਾਣੀ ਆਈਟਮਾਂ, ਇਹ ਤਾਂ ਬਹੁਤ ਚਲਾਈਆਂ ਆਪਾਂ ਨੇ।
ਕੀ ਆਇਆ ਬਟਨ? ਹਾਂ, ਡੋਰਾ ਦੀ
ਹੋਰ ਨਵੀਆਂ ਚੀਜ਼ਾਂ ਲਓ, ਨਵੀਆਂ ਚੀਜ਼ਾਂ ਜਿਹੜੀਆਂ ਨਵੀਆਂ ਲੇਟੈਸਟ ਚੀਜ਼ਾਂ ਆਈਆਂ ਹੋਈਆਂ, ਉਹ ਚੱਕ।
ਲੇਟੈਸਟ
ਹਾਂ ਅੱਛਾ,
ਚੱਕਰੀ ਹੈ ਜੀ।
ਇਹ ਚੱਕਰੀ ਹੈ, ਧਰਤੀ 'ਤੇ ਘੁੰਮੂਗੀ। ਆਹ ਘੁਮਾ ਦੇ ਚੱਕਰੀਆਂ 'ਚ।
ਹਾਂ,
ਆ ਦੇਖੋ,
ਰੱਖ ਲੈ ਰੱਖ ਲੈ ਰੱਖ ਲੈ ਰੱਖ ਲੈ ਰੱਖ ਲੈ। ਹੋਰ ਦਿਖਾ ਵੀ ਹੁਣ ਕਿਹੜੀਆਂ ਕਿਹੜੀਆਂ ਆਈਆਂ ਤੁਹਾਡੇ ਕੋਲ ਆਈਟਮ ਹੈ।
ਵੇਟਰ ਬਣਾਇਆ ਹੋਇਆ। ਵੇਟ
ਲੈ ਵੀ ਨਾਰ ਦਿਖਾਉਣ ਲੱਗਿਆ, ਤੇਰੀ ਅੱਖ ਇਹਦੇ ਪਰ ਆਈ ਹੋਈ ਹੈ।
ਮਹਿੰਗਾ ਜਿਹਾ ਹੋ ਗਿਆ। ਓਨਲੀ ਵਨ।
ਆਹ ਦੇਖੋ, ਇਕੱਲਾ ਹੀ
ਅੱਛਾ, ਵੱਡਾ ਨਾਰ ਆਇਆ ਹੈ।
ਔਰ ਹੋ ਗਿਆ
ਚੱਲ ਕੇ ਦੱਸ ਦੂਗਾ ਸਾਰਾ ਕੁਝ
ਅੱਛਾ, ਕੱਲਾ ਹੀ ਚੱਲੂਗਾ, ਚੱਲੇ ਹੀ ਚੱਲੇ।
ਅੰਕਲ ਚਾਚਾ ਜੀ, ਆ ਦੇਖੋ, ਓਨਲੀ ਐਂਡ ਵਨ।
ਹਾਂ, ਇਹ ਕਿਆ ਚੀਜ਼ ਹੈ? ਇਹ ਕਿਆ ਚੀਜ਼ ਹੈ?
ਵੀ। ਇਹ ਹਾਈਟ ਕਾਫੀ ਇਹਦੀ, ਬਹੁਤ ਵਧੀਆ ਚੀਜ਼ ਹੈ ਜੀ ਇਹ।
ਅੱਛਾ,
ਚੱਕ ਲਈ।
ਹਾਂਜੀ,
ਨਹੀਂ ਇਹ ਇੱਕੋ ਧਮਾਕਾ ਕਰੂਗਾ ਕਿ?
ਛੇ ਛੇ ਸੱਤ ਪਟਾਕਾ ਮਾਰੂਗਾ ਉੱਪਰ ਜਾ ਕੇ ਜੀ।
ਰੱਖ ਫਿਰ ਕਿਤੇ ਆਪਣਾ ਰੱਖੀ ਚੱਲ ਸਮਾਨ ਫਿਰ ਇੱਥੇ ਨਾ ਇੱਕ ਜਗ੍ਹਾ ਨਾ ਫਿਰ, ਓਏ ਇੱਕ ਇੱਕ ਇੱਥੇ ਇੱਥੇ ਰੱਖੋ, ਇੱਥੇ ਸਮਾਨ ਇੱਥੇ ਇੱਥੇ ਰੱਖ ਲੈ, ਇੱਥੇ ਰੱਖ ਲੈ, ਰੱਖੀ ਚੱਲ।
ਚਲੋ ਰੱਖੋ। ਸਮਾਨ ਸਾਰਾ
ਹਾਂ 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 ਇੱਥੇ ਰੱਖ। ਹਾਂ, ਤੂੰ ਕਿਹੜੀ ਉਹ ਤੂੰ ਕਿਹੜੀ ਕਹਿੰਦਾ ਤਾ, ਕਿਹੜੀ ਕਹਿੰਦਾ ਤਾ ਪਟਾਕਿਆਂ ਦੀ ਕਿਹੜੀ ਕਹਿੰਦਾ ਤਾ?
ਉਹ ਜਿਹਦੇ ਵਿੱਚ ਸੀਂਖ ਪੈਂਦੀ ਆ।
ਉਹ ਭਾਈ ਕਿੱਧਰ ਇੱਕ ਨਾ ਸੀਖ ਪੈਂਦੀ ਹੈ ਵਿੱਚ ਪਿਸਤੌਲ ਦੇ ਵਿੱਚ, ਉਹ ਲਿਆ ਫਿਰ, ਉਹ ਲਿਆ ਪਹਿਲਾਂ ਤਾਂ, ਪਹਿਲਾਂ ਬੱਚਿਆਂ ਨੇ ਖੁਸ਼ੀ ਕਰੀ।
ਹਾਂਜੀ, ਪਿਸਤੌਲ ਮਿਲ ਜੂਗੀ, ਇਹ ਵੀ ਲਿਆ ਦਾਂਗੇ, ਉਹ ਵੀ ਲਿਆ ਦਾਂਗੇ।
ਬਾਕੀ ਆ ਕਿਹੜਾ ਆ ਕੇ ਆ ਗਿਆ ਹੁਣ ਤੇਰੇ ਕੋਲ?
ਇਹ ਕਰੈਕਲਿੰਗ ਅਨਾਰ ਆਈ ਇਹ, ਸਮਾਈਲੀ ਅਨਾਰ, ਨਾਲੇ ਖੁਸ਼ ਰਹੋ ਨਾਲੇ ਚਲਾਓ ਜੀ।
ਇਹ ਕਰੈਕ। ਅੱਛਾ ਸਮੇਂ ਹਾਂ, ਅੱਛਾ ਹਾਂ ਹਾਂ, ਜਾ ਲਿਆ ਲਿਆ। ਉਹ ਜਾ ਕਰਨ ਇੱਥੇ ਇੱਥੇ ਆ ਜਾਣੀ ਤੇਰੇ ਕੋਲ, ਜਾ ਲਿਆ ਜਾ ਕੇ ਜਾ ਕੇ। ਇਹ ਇਹ ਹੈ ਬਟਰਫਲਾਈ ਇਹ।
ਇੱਕ ਨੰਬਰ ਚੀਜ਼ ਹੈ ਜੀ ਇਹ।
ਅੱਛਾ,
ਹਾਂਜੀ,
ਘੈਂਟ ਚੀਜ਼ ਆ ਬਈ, ਰੱਖ ਦੇ ਬਈ ਇੱਥੇ।
ਉਹ ਤੁਸੀਂ ਕਿਆ ਚੱਕ ਲਏ ਹੋਰ?
ਕਿੰਗਡਮ ਸਬਕਾ ਬਾਪ ਪੁਤਲੀ ਬੰਮ,
ਅੱਛਾ, ਬੱਲਾ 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 ਬੱਲਾ।
ਆਹ ਦੇਖੋ ਜੀ,
ਉਹਦਾ ਰਾਜਾ ਕਿੰਗਡਮ।
ਅੱਛਾ, ਆ ਇੱਕ ਨਵੀਂ ਆਈਟਮ ਆ ਗਈ ਓਏ ਆ ਤੁਹਾਡੇ ਕੋਲ,
ਫੁੱਲਝੜੀ ਫੈਂਸੀ ਜੀ,
ਕਿਵੇਂ ਐਵੇਂ ਫੜਦੀ
ਫੈਂਸੀ ਫੁੱਲਝੜੀ।
ਐਨ ਵਧੀਆ ਚੀਜ਼ ਆਈ ਐਨ।
ਤੂੰ? ਕੀ ਐ ਚੱਲੂਗੀ? ਉਹ ਉਹ ਗੱਤਕਾ ਨਾ ਖੇਡ ਲਈਏ ਇਹਦੇ ਨਾਲ।
ਠੀਕ ਆ। ਤੂੰ ਕਿਆ ਲਿਆ, ਚੱਕ ਲਿਆ ਆਹ?
ਉਹ ਨਾ ਨਾ ਨਾ, ਉਹ ਹਟ ਜਾ ਕਰੇ, ਪਤਾ ਲੱਗਿਆ ਐਵੇਂ ਗਿਰ।
ਇਹ ਇਹ ਕਿਹੜੇ ਬੰਬ ਆ ਬਈ?
ਇਹ ਸੱਠ ਸ਼ਾਟ ਆਈ ਆਪਣਾ, ਵਧੀਆ ਕੰਪਨੀ ਦਾ ਜੀ,
ਅੱਛਾ,
ਉਹ ਰੁਕ ਜਾ,
ਹਿੰਦੁਸਤਾਨ ਦਾ ਜੀ।
ਹਾਂ ਹਾਂ,
ਵੀਰੇ ਕਿਵੇਂ ਚੱਲੂਗਾ?
ਐਨ ਸੋਹਣੀ ਫੰਕਸ਼ਨਿੰਗ ਹੈ ਜੀ।
ਉਹ ਰੁਕ ਜਾ ਵੀਰੇ, ਕਿਵੇਂ ਚੱਲੂ?
ਅੱਛਾ, ਠੀਕ ਹੈ ਠੀਕ ਹੈ ਠੀਕ।
ਪਿੱਛੇ ਤੋਂ ਕੱਢਣੀ ਪੈਂਦੀ ਵੀਰੇ ਆਪਣਾ
ਕਿਆ ਮੈਂ ਕਹਾ?
ਫੁੱਲਝੜੀ।
ਓਕੇ ਓਕੇ ਓਕੇ।
ਅੱਛਾ, ਫੁੱਲਝੜੀ ਹੈ।
ਉਹ ਤੇ ਬਾਈ ਦੋ ਲੋ, ਬੜਾ ਸਾਈਜ਼ ਹੈ ਜੀ।
ਕਿਹੜੇ ਉਹ ਬੜੇ ਲੈਣੇ ਆ
ਅੱਛਾ, ਬੁੱਲ ਚੜੀਆਂ
ਆ ਫੁੱਲਝੜੀ ਹੈ।
ਭਾਈ? ਨਿੰਮੇ ਦੀ ਪਸੰਦ ਆ ਇੱਕ ਉਹ ਲਾਈ ਉੱਪਰ ਯਾਰ, ਇੱਕ ਲਾ ਦੇ ਬੜਾ ਯਾਰ ਲਾਈ। ਲੈ ਭਾਈ, ਨਿੰਮਾ ਲੈਣ ਚੱਲਿਆ ਆਹ, ਨਿੰਮੇ ਵਾਸਤੇ ਆ ਰਿਹਾ।
ਇਹ ਪਊਗਾ ਦੋ ਸੌ ਅੱਸੀ ਰੁਪਏ ਦਾ।
ਇਹ ਕੱਢੂਗਾ ਧੂੜ ਨਿੰਮੇ, ਹਟਦਾ ਨਹੀਂ ਤੂੰ।
ਜਿੱਦਾਂ ਸਰਪੰਚ ਬਣਨਾ ਉਦੋਂ ਚਲਾਉਣੇ ਆ।
ਆ ਉਦੋਂ ਚਲਾਈਏ? ਮੈਂ ਚੱਲ ਠੀਕ ਆ, ਆਪਾਂ ਉਦੋਂ ਹੀ ਚਲਾਵਾਂਗੇ ਫਿਰ। ਚਾਹ ਪੀਣੀ ਨਿੰਮੇ?
ਪੀ ਲੈਨੇ ਬਾਈ,
ਪਿਲਾ ਦੇ ਯਾਰ, ਚਾਹ ਪਿਲਾ ਦਿਓ ਪਹਿਲਾਂ।
ਜ਼ਿਆਦਾ ਟਾਈਮ ਇਹ ਹੁਣ।
ਚਾਹ ਦਾ ਟਾਈਮ ਹੈ, ਤਿੰਨ ਤਿੰਨ ਵਾਲੀ ਚਾਹ ਦਾ ਟਾਈਮ ਹੋ ਗਿਆ। ਨਾ ਜੀ ਨਾ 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 ਨਾ, ਉਹ ਨਾ ਜੀ ਨਾ, ਉਹ ਉਹ ਨਾ ਜੀ ਨਾ ਨਾ ਨਾ। ਮੰਗਾ ਲਓ ਜੀ, ਮੈਂ ਤੇਰੇ ਸਦਕੇ।
ਕਿੰਨੇ ਮੈਂ ਦਸ ਬਾਰਾਂ ਲਿਆ।
ਬਸ ਇਹ ਵੀ ਸ਼ੂਟਰ ਹੈ,
ਹਾਂਜੀ, ਇਹ ਤਿੰਨ ਟਾਈਮ ਚੱਲਦਾ, ਤਿੰਨ ਵਾਰ ਚੱਲਦਾ ਜੀ ਇਹ। ਉੱਪਰ ਜਾ ਕੇ ਤਿੰਨ ਪਟਾਕੇ ਮਾਰੂਗਾ ਜੀ ਤਿੰਨ ਵਾਰ।
ਤਿੰਨ ਵਾਰ ਚੱਲਦਾ। ਅੱਛਾ ਅੱਛਾ, ਬੱਲੇ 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 ਬੱਲੇ।
ਵਧੀਆ ਚੀਜ਼ ਹੈ ਜੀ। ਹਾਂ,
ਸਲਮਾਨ ਖਾਨ ਤਾਂ ਫਿਰ ਸਲਮਾਨ ਖਾਨ ਹੀ ਆ।
ਜ਼ਮਾਨ ਖਾਨ ਹੈ ਜੀ।
ਤੂੰ ਨਿੰਮਾ ਕਿਹੜਾ?
ਓਨਲੀ ਵਨ, ਓਨਲੀ ਵਨ ਹੈ ਜੀ, ਬਸ ਵਨ ਏ ਵਨ ਕਰ ਦੂਗਾ ਜੀ, ਪੂਰੇ ਪਿੰਡ ਚ ਦੱਸ ਦੂਗਾ ਵੀ ਹਾਂ ਚੱਲਿਆ ਜੀ।
ਆਹਾ ਆ ਜਿਹੜਾ ਥੱਲੇ ਵਾਲਾ ਚਾਨਣਾ ਹੋਊਗਾ ਹੈਂ। ਇਹਨੂੰ ਐ ਟਾਈਮ ਦੇ ਨਾਲ ਚਲਾਵਾਂਗੇ ਫਿਰ, ਹਨੇਰਾ ਹੋਏ ਤੇ। ਹਾਂ, ਤੂੰ ਟੱਲੀਆਂ ਵਜਾਉਂਦਾ ਆ ਰਿਹਾ। ਹਾਂ, ਦਿਖਾਈ ਤਾਂ ਕਿ ਚੱਕ ਲਿਆ
ਹੂੰ, ਕਰਨ ਨਹੀਂ ਦਿੱਤਾ, ਦੇਖ ਲੈਂਦੇ ਆ ਕੀ ਆ।
ਜਾਂ ਇਹ ਉਹ ਲਾ ਯਾਰ ਬੋਲਟ ਬੰਬ।
ਉਹ ਬੁਲਟ ਬੰਬ, ਬੁਲਟ ਬੰਬ,
ਹਾਂ,
ਇਹ ਤਾਂ ਨਵੀਂ ਵੈਰਾਈਟੀ ਆ। ਇਹ ਬੁਲਟ ਬੰਬ ਜੀ, ਬੁਲਟ ਬੰਬ
ਉਹ ਭਾਈ ਫੁੱਲਝੜੇ ਵੀ ਲਿਆ ਦੇ ਸਾਨੂੰ, ਸਾਡੇ
ਫੁੱਲਝੜੀ ਲਿਆ ਦੇ ਜੀ।
ਆ ਰਹੇ ਫੁੱਲ ਚੜੇ
ਫੁੱਲਝੜੇ ਲਿਆ ਦੇ। ਹੂੰ, ਕਿੱਥੇ ਫੁੱਲਝੜਾ? ਉਹਦਾ ਬੜਾ ਫੁੱਲਝੜਾ ਬਾਈ।
ਵੀ ਨਹੀਂ ਤੇ
ਹੁਣ ਆਪ ਦੇਖ ਲਓ ਜੇ ਹੋਰ ਕੁਝ ਲੈਣਾ ਫਿਰ।
ਆ ਬੀੜੀ ਬੰਬ ਹੋ ਗਈ, ਪੌਪ ਅਪ ਹੋ ਗਏ।
ਬੀੜੀ ਬੰਬ ਲਿਆ ਦੀ ਯਾਰ ਬਾਈ।
ਚੱਲ ਬੀੜੀ
ਉਹ ਮੈਂ- ਤੁਹਾਨੂੰ ਪਤਾ, ਲਿਆ ਲਿਆ ਬੀੜੀ ਬੰਬ ਲਿਆ।
ਪੌਪ ਅਪ ਤਾਂ ਸਾਹਮਣੇ ਹੀ ਪਿਆ, ਕੋਈ ਲੋੜ ਨਹੀਂ,
ਕਿਹੜਾ ਪਾਪਾ? ਲਿਆ ਲਿਆ ਲਿਆ, ਜਾਣ ਦੀ ਲੋੜ ਹੀ ਨਹੀਂ।
ਸਾਹਮਣੇ ਹੀ ਪਿਆ, ਜਾਣ ਦੀ ਲੋੜ ਨਹੀਂ ਇੱਧਰ।
ਲਿਆ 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 ਲਿਆ, ਰੱਖ ਲੈ।
ਇੰਨੀ ਖੱਜਲ ਅਸੀਂ ਕਰਦੇ ਨਹੀਂ।
ਅੱਛਾ ਠੀਕ ਹੈ, ਰੱਖ ਦੇ। ਹਾਂ, ਆ ਆ ਕੇ ਆ ਗਿਆ ਤੇਰੀ ਪਿਸਤੌਲ ਹੈ।
ਐਸੀ ਆਈਟਮ ਹੈ ਜੀ ਆਪਣਾ, ਕਿਰਪਾਨ ਜੀ ਆ ਨਾ ਕ੍ਰੈਕਲਿੰਗ ਨਾ ਚੱਲਦਾ, ਵਧੀਆ ਜੀ,
ਆ ਦੇਖੋ
ਅੱਛਾ, ਕਿਰਪਾਨ ਫੜ ਕੇ ਇਹਦੇ ਵਿੱਚ ਘੁੰਮੀ ਜਾਣੇ ਨੇ ਹੈਂ।
ਘੁੰਮੀ ਜਾਣਾ ਜੀ ਬਸ।
ਕਿਹੜੀ ਮੇਰੇ ਵਾਲੀ ਗੱਡੀ? ਮੈਂ ਕਰੀ ਜਾ ਗੱਡੀ ਅੱਗੇ ਲੰਘ ਜਾਣੀ, ਲੰਘ ਜਾਣੀ।
ਲੈ ਵੀ ਵਿੱਚ ਤੇ ਕੱਢਤੀਆਂ, ਇਹਨੂੰ ਅੱਗ ਕਿੱਥੋਂ ਲੱਗੂਗੀ? ਅੱਛਾ, ਇੱਥੋਂ ਉੱਪਰ ਅੱਗ ਲੱਗ ਜਾਣੀ ਹੈ।
ਬਾਹਰ ਚੱਲੀ ਜਾਣਾ ਜੀ ਬਸ।
ਅੱਛਾ ਹਾਂ, ਅੱਜ ਸ਼ਾਮ ਨੂੰ ਚਲਾਈਏ ਫਿਰ ਆਪਾਂ ਅੱਜ, ਹਨਾ? ਕੱਲ੍ਹ ਨੂੰ ਚਲਾਈਏ?
ਹੈ।
ਅੱਜ ਚਲਾਉਂਦੇ ਹਨਾ?
ਅੱਜ ਚਲਾਣੇ, ਇੱਕ ਅੱਜ ਇੱਕ ਕੱਲ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਆ ਲੋ, ਇਹ ਪਾ ਲਓ।
ਇਹ ਇਹ ਨਵੀਂ ਆਈ ਆਈਟਮ ਹੈ ਨਾ?
ਹਾਂਜੀ ਹਾਂ, ਨਵੀਂ ਆਈ ਹੈ, ਲੇਟੈਸਟ ਹੀ ਹੈ ਜੀ।
ਇਹ ਪੂਰੀ ਲੇਟੈਸਟ ਚੀਜ਼ ਹੈ ਇਹ। ਹਾਂ
ਚਾਚੂ, ਪੋਪੋ ਪਏ ਤੇ ਉਰੇ ਕਿਤੇ।
ਹਾਂ ਹਾਂ ਉਹ ਚੱਲ ਰੱਖ ਇੱਥੇ, ਰੱਖ ਤੇ ਲਿਆ ਕੇ। ਆ ਦੇਖ, ਆ ਦੇਖ,
ਓਕੇ।
ਆ ਕੇ ਲੈਂਦੇ।
I am Groot.
I am Groot. ਯਾਰ ਸ਼ਾਰਟ ਸ਼ਾਰਟ ਆਪਣੇ ਕੋਲ ਬਹੁਤ ਹੋ ਗਏ ਜ਼ਿਆਦਾ ਯਾਰ। ਇੰਨੇ ਸ਼ਾਰਟ ਕਿਆ ਕਰਨੇ? ਹਾਂ, ਇੰਨੇ ਸ਼ਾਰਟ ਕਿਆ ਕਰਨੇ ਤੁਸੀਂ ਯਾਰ?
ਉਹ ਥੋਰ ਵੀ ਆ ਗਿਆ, ਉਹ ਥੋਰ।
ਹਾਂ,
ਚਾਚੂ, ਆ ਦੇਖੋ, ਥੋਰ ਬਣਦਾ ਤੇ ਹੈਮਰ ਬਣ ਰਿਹਾ ਥੋਰ ਦਾ। ਚਲੋ ਥੋਰ ਵੀ ਰੱਖੋ ਚਾਚੂ।
ਅੱਛਾ ਹਾਂ, ਉਹ ਰੱਖ ਲਿਆ ਆਪਾਂ ਨੇ ਇਹ।
ਧਮਾਕਾ ਬਣ।
ਆ ਦੇਖ, ਰੱਖ ਲਿਆ ਇੱਕ ਆਹ,
ਕੋਈ ਨਹੀਂ, ਕੋਈ ਨਹੀਂ।
ਉਹ ਰੱਖ ਲਿਆ। ਅਸੀਂ ਨਾ ਪਿਛਲੀ ਵਾਰੀ ਆਹ ਲੈ ਗਏ ਤੇ ਮੈਂ ਕਿਹਾ ਕਹਿੰਦਾ ਇਹ ਲੈਣਾ ਹੁਣ, ਫਾਲ ਇਨ ਲਵ।
ਜੀ ਲਿਆਣਾ ਜੀ ਉਹ
ਬਹੁਤ ਵਧੀਆ ਚੀਜ਼ ਆ ਵੀ ਯਾਰ ਪਟਾਕਾ ਯਾਰ ਇਹਦਾ।
ਜਿਹੜੇ ਗੋਲ ਗੋਲ ਉੱਪਰ ਵਾਈਟ ਵਾਈਟ
ਜੇ ਤੁਸੀਂ ਆਏ ਨੇ ਤਾਂ ਜ਼ਰੂਰ ਲੈ ਕੇ ਜਾਇਓ। ਬਹੁਤ ਅੱਛਾ, ਉਹ ਵੀ ਲੈ ਮੰਗਾਈ ਹੈ ਅਸੀਂ ਪਿਛਲੀ ਵਾਰ।
ਹੋਰ ਚੀਜ਼ ਵਧੀਆ ਹੁੰਦੀ।
ਆਉਂਦਾ ਬਾਈ, ਪੱਕੇ ਲਵ ਹੋ ਜਾਂਦਾ ਇਹ। ਹਾਂ, ਪਿਛਲੇ ਬਹੁਤ ਵਧੀਆ ਚੀਜ਼ ਆ।
ਕਿਹੜਾ ਦੇਖੋ।
ਅੱਛਾ, ਆਹ ਸ਼ੂਟਰ ਹੈ ਘੈਂਟ ਸਿਰੇ ਵਾਲਾ।
ਦਿਨ ਚੜਾ ਦੂਗਾ ਜੀ ਦਿਨ।
ਮੈਂ ਕਹਿੰਦਾ ਇਹਦੇ ਪਰ ਰੀਲ ਬਣਾਈ ਹੈ ਨਾ ਅਸੀਂ। ਮੈਂ ਕਿਹਾ ਤੁਹਾਨੂੰ ਦਿਖਾਈ ਮੜੀ ਕਿਹੜੀ ਰੀਲ ਬਣਾਈ ਸੀ ਪਿਛਲੀ ਵਾਰੀ, ਬੜੀ ਵਾਇਰਲ, ਤਿੰਨ ਮਿਲੀਅਨ ਵਿਊ ਹੋਇਆ ਤਾਂ, ਇੰਨੀ ਚੱਲੀ ਸਾਡੀ ਰੀਲ ਆਹ। ਅਸੀਂ ਕਿਹਾ ਫੇਰ ਇੱਕ ਬਣਾਈ ਜਾਵੇ। ਇਹ ਹੁਣ ਮੈਂ ਕਿਹਾ ਦਿਖਾਊਗਾ ਹੁਣ। ਇਹ ਆ ਦੇਖੋ, ਆਹ ਦੇਖੋ, ਆਹ ਦੇਖੋ, ਪੂਰਾ ਦਿਨ ਬਣਾ ਦਿੰਦੇ ਤੇ ਨਾ ਮੋਟਰ ਪਰ ਚਲਾਈ ਜਾਂਦੇ ਅਸੀਂ ਇਹ। ਆਹ ਦੇਖੋ, ਹੈ ਕਿੱਥੇ ਖੜਾ ਇਹ? ਆਹ ਦੇਖ, ਬੱਲਾ ਬੱਲਾ, ਕੋ ਦਿਨ ਚੜਦਾ ਤਾ ਇਹ। ਆਹ ਦੇਖੋ ਪਟਾਕਾ ਵੇਲਾ ਉਹ ਤੇਰਾ, ਉਹ ਆਹ ਸੀ ਉਹ। ਹਾਂ, ਫੇਰ ਫੇਰ ਇੱਕ ਰੀਲ ਬਣਾਉਂਦੇ ਜਾ ਕੇ।
ਬਾਹਰ ਤੇ ਰੱਖ ਦੇ, ਖੜ ਜਾ,
ਉਹ ਯਾਰ ਤੁਸੀਂ ਮੇਰਾ ਬਿੱਲ ਇੰਨਾ ਬਣਾ ਦੇਣਾ ਨਾ ਇਹ।
ਖੜ ਜਾ ਚਾਚੂ, ਖੜੋ।
ਹਾਂ ਹਾਂ,
ਦੇਖੋ ਰੌਂਦ ਸ਼ੁਰੂ
ਅੱਛਾ ਅੱਛਾ,
ਸੁਰੂਰੂ ਪਿਸਤੌਲ।
ਲੈ ਬਾਈ, ਬੱਚਿਆਂ ਦਾ ਵੀ ਖਾਸ ਖਿਆਲ ਰੱਖਿਆ ਹੋਇਆ ਦੁਕਾਨ ਦੇ ਵਿੱਚ। ਇਹ ਨਹੀਂ ਹੈਗਾ ਬੱਚਿਆਂ ਵਾਸਤੇ ਨਹੀਂ ਸਮਾਨ, ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਸਾਰਿਆਂ ਵਾਸਤੇ ਸਮਾਨ ਹੈਗਾ ਵੀ ਕੋਈ ਬੰਦਾ ਨਾਰਾਜ਼ ਹੋ ਕੇ ਨਾਰਾਜ਼ ਹੋ ਕੇ ਨਹੀਂ ਜਾਊਗਾ। ਬਾਕੀ ਇੱਕ ਹੋਰ, ਮੈਂ ਆਇਆ ਦੁਕਾਨ ਦੇ ਵਿੱਚ, ਮੈਂ ਗਾਰੰਟੀ ਲੈਂਦਾ ਭਾਈ ਸਮਾਨ ਦੀ ਤੇ ਨਾ ਆਪਣੇ ਜਿਹੜੇ ਜਿਹੜੇ ਪਟਾਕੇ ਆ ਸਸਤੇ। ਇੱਕ ਵਾਰ ਆਓ ਤਾਂ ਸਹੀ, ਪੂਰੇ ਪੰਜਾਬ ਚੋਂ, ਚੰਡੀਗੜ੍ਹ ਚੋਂ, ਆਪਣੇ ਜਿਹੜੇ ਇਲਾਕੇ ਲਾਗੇ ਤੇ ਅੱਗੇ ਵਾਲੇ ਵਿਆਹ ਸ਼ਾਦੀਆਂ ਵਾਸਤੇ, ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਹੋਵੇ। ਇੱਕ ਹੋਰ ਵੀ ਆ, ਜਿਹੜੇ ਆਪਣੇ ਨੋਟ ਗਿਰਦੇ ਆ, ਉਹ ਅਗਲੀ ਵਾਰੀ ਦੇਖਦੇ ਆ।
ਕੋਈ
ਵੀ ਕਿ ਨਾ ਵਿੱਚ ਤੁਸੀਂ ਕਿਤੇ ਵਿਆਹ ਸ਼ਾਦੀ ਵਿੱਚ ਨਾ ਕੋਈ ਨੋਟ ਗਿ- ਨਿਕਲਦੇ ਵਿੱਚ ਤੇ ਉਹ ਵੀ ਬੜੇ ਜ਼ਬਰਦਸਤ ਚੀਜ਼ ਹੈ, ਹਰੇਕ ਤਰ੍ਹਾਂ ਦੇ ਪਟਾਕੇ।
ਹਾਂਜੀ ਹਾਂਜੀ
ਤੇ ਭਾਜੀ ਆ ਜਾਓ ਭਾਈ, ਜੇ ਕੋਈ ਭਾਈ ਸਾਡੀ ਵੀਡੀਓ ਦੇਖ ਕੇ ਆਉਂਦਾ, ਮੇਰੇ ਮੇਰੇ ਵੱਲੋਂ ਪੰਜ ਪਰਸੈਂਟ ਡਿਸਕਾਊਂਟ ਹੈ।
ਭਾਜੀ, ਜਿਹੜਾ ਵੀਡੀਓ ਨੂੰ ਲਾਈਕ ਕਰੂੰਗਾ, ਕਮੈਂਟ ਕਰੂੰਗਾ, ਸ਼ੇਅਰ ਕਰਕੇ ਆਉਂਗਾ ਪੰਜ ਬੰਦਿਆਂ ਨੂੰ, ਅਸੀਂ ਉਹਨੂੰ ਵਧੀਆ ਗਿਫਟ ਦੇਵਾਂਗੇ ਤੇ ਉਹਦਾ ਪੂਰਾ ਮਾਣ ਆਦਰ ਕਰਾਂਗੇ, ਪੂਰਾ ਡਿਸਕਾਊਂਟ ਦੇਵਾਂਗੇ ਉਹਨੂੰ।
ਹੂੰ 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 ਪੰਜ ਇਹ ਨਾ ਹੋਵੇ ਆ ਕੇ ਫੇਸਬੁੱਕ ਪਰ ਪੰਜ ਬੰਦੇ ਨੂੰ ਸ਼ੇਅਰ ਦਿਖਾਇਓ ਆ ਕੇ, ਤਾਂ ਸਪੈਸ਼ਲ ਗਿਫਟ ਮਿਲਣਾ ਪੱਕਾ।
ਦਿਖਾ ਦਿਓ ਆ ਕੇ, ਪੱਕਾ ਦੇਵਾਂਗੇ।
ਫਿਰ ਗਿਫਟ ਦਵਾਂਗੇ ਜੇ ਤੁਸੀਂ ਪੰਜ।
ਔਰ ਸਭ ਤੋਂ ਵੱਡੀ ਗੱਲ, ਸਾਡੇ ਕੋਲ ਗ੍ਰੀਨ ਕਰੈਕਰ, ਸਾਡੇ ਗ੍ਰੀਨ ਕਰੈਕਰ ਹੈ, ਅਸਲੀ ਮਾਲ ਹੈ, ਵਧੀਆ ਕੰਪਨੀ ਦਾ ਮਾਲ ਹੈ।
ਹਾਂ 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 ਹੂੰ ਹੂੰ ਤੁਸੀਂ ਸੋਚਦੇ ਹੋਣੇ ਵੀ ਇੱਥੇ ਆਮ ਬੰਦਾ ਕੋਈ ਨਹੀਂ ਆਇਆ ਪ- ਪਟਾਕੇ ਲੈਣ। ਇੱਥੇ ਭਾਜੀ ਆਏ ਹੋਏ ਨੇ, ਪੰਚਕੂਲੇ ਤੋਂ ਆਏ ਹੋਏ ਨੇ, ਇਹ ਆਪਣੇ ਘਰ ਵਾਸਤੇ ਲੈਣ ਲੱਗਿਆ ਪਟਾਕੇ। ਆਹ ਇਹ ਤੁਸੀਂ ਕਾਹਦੇ ਵਾਸਤੇ ਲੱਤੇ ਜੀ ਪਟਾਕੇ ਜੀ? ਇਹ ਦੀਵਾਲੀ ਵਾਸਤੇ?
हाँ जी,
ਅੱਛਾ, ਹਾਂ, ਇਹ ਕਾਹਦੇ ਵਾਸਤੇ ਲੱਤੇ ਜੀ ਪਟਾਕੇ ਜੀ ਇਹ?
ये मकान के उद्घाटन वास्ते।
ਅੱਛਾ ਅੱਛਾ ਤੁਸੀਂ ਤਾਂ ਮਕਾਨ ਦਾ ਉਦਘਾਟਨ ਕਰਨਾ, ਪਹਿਲਾਂ ਲੈਣ ਆ ਗਏ ਤੁਸੀਂ ਇਹ।
हाँ जी,
ਠੀਕ ਹੈ। ਤੁਹਾਨੂੰ ਕਿੱਦਾਂ ਪਤਾ ਲੱਗਾ ਦੁਕਾਨ ਦਾ ਇਹਦਾ ਇੱਥੇ?
यूट्यूब से ये लड़के ने देखा है।
YouTube ਸੇ ਪਤਾ ਲੱਗਿਆ। ਅੱਛਾ, ਲੜਕੇ ਨੇ ਕੱਢਿਆ YouTube ਪਰ ਤੇ। ਠੀਕ ਹੈ, ਠੀਕ ਹੈ, ਠੀਕ ਹੈ। ਜੇ ਤੁਸੀਂ ਭਾਈ ਕੱਢ ਕੇ ਆਉਂਦੇ ਨਾ।
इतनी बात बताई तो और डिस्काउंट करो ना।
ਅੱਛਾ, ਡਿਸਕਾਊਂਟ ਕਰੇਂਗੇ?
अच्छा, डिस्काउंट होगा अंकल जी।
ਡਿਸਕਾਊਂਟ ਹੋਏਗਾ, ਡਿਸਕਾਊਂਟ ਹੋਊਗਾ। ਠੀਕ ਹੈ, ਠੀਕ।
देखेंगे ये तो अब।
ਤੇ ਆਹ ਸਾਰਾ ਜਿਹੜੇ ਪਟਾਕੇ ਨੇ ਆਮ ਬੰਦੇ ਲੈਣੇ ਆਪਣੇ ਮਕਾਨ ਦੇ ਉਦਘਾਟਨ ਵਾਸਤੇ, ਜਿੱਦਾਂ ਇਹਨਾਂ ਦਾ ਮਕਾਨ ਦਾ ਉਦਘਾਟਨ ਉੱਦਣ ਇਹਨਾਂ ਪਟਾਕੇ ਚਲਾਉਣੇ ਇਹ। ਤੁਸੀਂ ਵੀ ਆ ਸਕਦੇ, ਇਹ ਨਹੀਂ ਹੈਗਾ ਵੀ ਇੱਥੇ ਵੀ ਆਪਣੇ ਦੁਕਾਨਾਂ ਵਾਲੇ ਆ ਆਏ ਹੋਏ ਆ, ਆਮ ਬੰਦੇ ਵੀ ਆ ਸਕਦੇ ਦੁਕਾਨ ਦੇ ਵਿੱਚ। ਚੱਲੀਏ, ਹੋ ਗਿਆ ਫਿਨਿਸ਼, ਹੁਣ ਚੱਲੀਏ ਫਿਰ। ਇੱਕ ਹੋਰ ਫੈਮਿਲੀ ਆਈ ਹੋਈ, ਉਹਨਾਂ ਨੇ ਵੀ ਥੋੜ੍ਹੇ ਜਿਹੇ ਪਟਾਕੇ ਲੱਤੇ ਆ ਪਏ ਇੱਥੇ ਆ। ਉਹ ਉੱਪਰ ਆ ਦੇਖੋ, ਇਹਨਾਂ ਨੇ ਆਹ ਲੱਤੇ ਆ। ਇਹ ਨਾ ਘਬਰਾਇਓ, ਤੁਹਾਡਾ ਮਾਲ ਪੂਰਾ ਪੈਕ ਕਰਕੇ ਦਿੱਤਾ ਜਾਊਗਾ ਇੱਥੇ। ਇਹ ਨਾ ਤੁਸੀਂ ਘਰ ਤੇ ਕੋਈ ਲਿਫਾਫਾ ਝੋਲਾ ਨਾ ਲੈ ਕੇ ਆਇਓ ਕੋਈ ਵੀ, ਇੱਥੇ ਥੈਲੇ ਦੇ ਵਿੱਚ ਪਾ ਕੇ ਫਿਰ ਤੁਹਾਨੂੰ ਘਰ ਨੂੰ ਤੋਰਿਆ ਜਾਊਗਾ। ਲੈ ਵੀ ਰੱਖ ਸਾਰਾ ਸਮਾਨ। ਲਓ ਜੀ, ਸਾਡਾ ਸਮਾਨ ਇੱਕ ਥੈਲੇ 'ਚ ਨਹੀਂ ਆਇਆ ਹੈਗਾ, ਦੋ ਦੋ ਥੈਲੇ ਭਰ ਗਏ, ਦੂਜਾ ਥੈਲੇ 'ਚ ਆਉਣ ਲੱਗਿਆ।
ਦੋ ਥੈਲਿਆਂ ਚ ਆਇਆ।
ਲੈ ਹੁਣ ਦਿਵਾਲੀ ਨੂੰ ਨਹੀਂ ਲੈਣੇ ਹੈਗੇ, ਬਸ ਬਹੁਤ ਹੈ,
ਹੋਰ ਹੋਰ ਬਾਈ।
ਪਹਿਲੇ ਹੀ ਕੰਮ ਨਿਬੇੜਤਾ। ਲਓ ਜੀ, ਅਸੀਂ ਆਪਣੀ ਗੱਡੀ ਪੂਰੀ ਭਰ ਲਈ, ਤੁਸੀਂ ਆਪਣੀਆਂ ਗੱਡੀਆਂ ਭਰੋ ਆ ਕੇ ਇੱਥੇ ਪਟਾਕਿਆਂ ਦੇ ਨਾਲ। ਤੇ ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਸਾਰੀ ਦੁਕਾਨ ਤੁਹਾਨੂੰ ਇੱਕ ਵਾਰੀ ਫੇਰ ਦੁਬਾਰਾ ਦਿਖਾ ਦਿੰਦੇ ਹਾਂ। ਆਹ ਦੇਖੋ, ਪੂਰੇ ਥੈਲੇ ਪੈਕ ਹੋ ਗਏ ਆ ਬੰਬਾਂ ਦੇ। ਆਹ ਦੇਖੋ ਇੱਧਰ ਪਟਾਕਿਆਂ ਦੇ ਵੱਡੇ ਛੋਟੇ ਸਾਰੇ ਇਹਨਾਂ ਵੀਰਾਂ ਦਾ ਪੈਕ ਹੋ ਰਿਹਾ ਸਮਾਨ, ਇੱਧਰ ਰੱਖੀ ਜਾਂਦੇ ਨਾਲ ਦੀ ਨਾਲ। ਤੇ ਚਲੋ ਓਕੇ ਬਾਪੂ ਜੀ, ਹੁਣ ਸਾਨੂੰ ਦੋ ਛੁੱਟੀਆਂ ਤੇ ਚੱਲੀਏ ਫਿਰ ਹੁਣ ਅਸੀਂ।
ਹਾਂਜੀ,
ਬੰਦੇ ਆਉਣਗੇ ਤੁਹਾਡੇ ਹੁਣ ਪਟਾਕੇ ਲੈ। ਠੀਕ ਹੈ ਸਿਮਰਨ ਭਾਜੀ, ਫਿਰ ਓਕੇ ਜੀ, ਬਹੁਤ ਬਹੁਤ ਸ਼ੁਕਰ ਬਾਜੀ ਬਾਜੀ ਸ਼ੁਕਰੀਆ ਜੀ।
ਹੋਰ ਸੇਵਾ ਠੀਕ ਰਿਹਾ ਜੀ, ਤੁਹਾਡਾ ਕੰਮ ਪੂਰਾ ਹੋ ਗਿਆ, ਵਧੀਆ ਕੰਮ ਹੋ ਗਿਆ ਜੀ, ਸੈਟੀਸਫਾਈਡ ਹੋ ਜੀ?
ਹਾਂਜੀ ਹਾਂਜੀ ਹਾਂਜੀ, ਸ਼ੁਕਰੀਆ। ਹਾਂਜੀ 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 ਜੋ ਤੁਹਾਡੇ ਕੋਲ ਰੇਟ ਮਿਲਦਾ ਕਿਤੇ ਵੀ ਨਹੀਂ ਮਿਲਦਾ ਹੈਗਾ ਉਹ।
ਠੀਕ ਹੈ ਜੀ, ਚਾਹੀਦਾ ਜੋ ਭਾਜੀ ਅਸੀਂ ਰੇਟ ਦੇਣੇ ਆ ਜੀ, ਇਹ ਚੈਲੰਜ ਹੈ, ਕੋਈ ਦੇ ਨਹੀਂ ਸਕਦਾ।
ਹਾਂ ਹਾਂ ਹਾਂਜੀ ਹਾਂਜੀ ਜੀ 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 ਜੀ।
ਔਰ ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ ਹੈ।
ਮੈਂ ਤਾਂ ਇੱਥੇ ਵੀ ਆ ਕੇ ਕਹਿੰਦਾ, ਜੇ ਤੁਹਾਡੇ ਪਟਾਕੇ ਨਹੀਂ ਚੱਲੇ ਗਾਰੰਟੀ ਲੈ ਆਓ, ਦੁਬਾਰੇ ਬਾਅਦ ਨਵੇਂ ਦੇ ਦਾਂਗੇ, ਜੇ ਕੋਈ ਠੁੱਸ ਕਰ ਗਿਆ।
ਉਹ ਵੀ ਗਰੰਟੀ ਹੈ, ਉਹ ਵੀ ਗਰੰਟੀ ਹੈ ਜੀ। ਨਹੀਂ, ਮਾੜਾ ਮੋਟਾ ਕੋਈ ਹੋ ਵੀ ਜਾਂਦਾ, ਪਰ ਫਿਰ ਵੀ ਗਰੰਟੀ ਹੈ।
ਹਾਂ, ਗਾਰੰਟੀ ਆ ਕੇ ਦੋ ਦੇ ਜਾਓ ਤੇ ਲੈ ਜਾਓ, ਨਵੇਂ ਲੈ ਜਾਓ ਫਿਰ। ਹੂੰ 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 ਹੂੰ
ਡਿਸਕਾਊਂਟ ਦਵਾਂਗੇ ਵੱਧ ਤੋਂ ਵੱਧ, ਜਿਹੜਾ ਵੀਡੀਓ ਨੂੰ ਲਾਈਕ ਵੀ ਕਰੂੰਗਾ ਔਰ ਸ਼ੇਅਰ ਕਰਕੇ ਦਿਖਾਊਂਗਾ ਪੰਜ ਬੰਦਿਆਂ ਨੂੰ, ਉਹਨੂੰ ਡਿਸਕਾਊਂਟ ਵਧੀਆ ਦੇਵਾਂਗੇ ਆਪਾਂ।
ਹਾਂ, ਡਿਸਕਾਊਂਟ ਵਧੀਆ। ਠੀਕ ਹੈ, ਠੀਕ ਹੈ, ਠੀਕ ਹੈ। ਓਕੇ ਭਾਜੀ, ਸ਼ੁਕਰੀਆ ਜੀ, ਮਿਲਦੇ ਹਾਂ ਫਿਰ ਅਗਲੇ ਨੂੰ ਦੀਵਾਲੀ ਨੂੰ। ਹੁਣ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ।
ਅਸੀਂ ਤਾਂ ਚੱਲੇ ਤੇ ਭਾਜੀ ਕਹਿੰਦੇ ਕਿ ਮੈਂ ਵੀ ਤੁਹਾਨੂੰ ਗਿਫਟ ਦੇਣਾ ਚਾਹੁੰਦਾ ਜਾਂਦੇ ਜਾਂਦੇ ਨੂੰ।
ਮੈਂ ਗਿਫਟ ਦੇ ਰਿਹਾ ਨਿਆਣਿਆਂ ਪਿਆਰ।
ਓਏ ਨਿਆਣਿਆਂ ਦਾ ਪਿਆਰ, ਬੱਲੇ ਬੱਲੇ ਬੱਲੇ, ਆਹ ਨਿਆਣਿਆਂ ਨੂੰ ਪਿਆਰ ਦੇ, ਇਹਨੂੰ ਦੇ ਦਿਓ ਨਿਆਣਿਆਂ ਨੂੰ ਪਿਆਰ। ਲੈ ਭਾਈ, ਤੁਹਾਨੂੰ ਗਿਫਟ ਦਿੱਤਾ ਇਹ। ਹੂੰ ਅੱਛਾ, ਇਹ ਸਿਰ ਉਹਨੂੰ ਉਹਨੂੰ ਨਿੰਮਾ ਕਿੱਥੇ ਲੰਘ ਗਿਆ?
ਕਾਫੀ ਦੇਣਾ ਭਾਜੀ।
ਚਲ ਮਹਿਕ ਨੂੰ ਦੇ ਦਿਓ ਪਿਆਰ ਜੀ ਇਹ, ਮਹਿਕ ਤੇਰੇ ਵਾਸਤੇ ਇਹ।
ਹਲੋ।
ਇਹ ਭਾਈ ਭਾਜੀ ਨੇ ਸਾਨੂੰ ਗਿਫਟ ਦਿੱਤੇ ਆ, ਅਸੀਂ ਵੀਡੀਓ ਬਹੁਤ ਸ਼ੇਅਰ ਕਰਕੇ ਆਏ ਆ ਇਹਨਾਂ ਦੀ।
ਠੀਕ ਆ।
ਇਹ ਬੱਚਿਆਂ ਲਈ ਬਟਰਫਲਾਈ ਹੈ ਜੀ।
ਅੱਛਾ, ਬਟਰ ਇਹ ਲੈ ਲਈ ਜੀ ਅਸੀਂ, ਲੈ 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 ਲਈ ਜੀ।
ਲੈ ਲਈ, ਚੀਜ਼ ਬਹੁਤ ਵਧੀਆ ਹੈ।
ਹਾਂਜੀ ਹਾਂਜੀ, ਲੈ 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 ਲਈ।
ਬਟਰਫਲਾਈ ਬੱਲੀਏ ਕਰਕੇ ਲੈ ਲਈ ਬਟਰਫਲਾਈ
ਓਕੇ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ।
ਆਹ ਦੇਖੋ ਜੀ, ਸਮੋਸਾ ਚੱਕਰੀ ਲੈ ਲੈਣੀ ਬੱਚੇ ਚਲਾਣੇ।
ਬੱਲੀਏ ਨੀ ਆ ਲੈ ਲਈ।
ਇਹ ਲੈ ਇਹ ਵੀ ਲੈ ਲਈ ਜੀ, ਇਹ ਵੀ ਲੈ ਲਈ। ਹੂੰ ਹੂੰ ਅਸੀਂ ਜੋ ਤੁਸੀਂ ਤੁਹਾਡੇ ਤੋਂ ਪਹਿਲਾਂ ਹੀ ਬੰਦਾ ਸਾਨੂੰ ਦੇ ਗਿਆ ਚੀਜ਼ਾਂ ਲਵਾਂਗੇ। ਚਲੋ ਬਈ, ਇਹ ਭਾਈ ਹੁਣ ਸਿਮਰਨ ਭਾਜੀ ਕੋਲ ਤੇ ਆਏ ਨੇ, ਤੇ ਇੱਦਾਂ ਬੱਚਿਆਂ ਵਾਸਤੇ ਲਿਆਓ ਤੁਸੀਂ,
ਖੜ ਜਾਓ, ਖੜ ਜਾਓ, ਖੜ ਜਾਓ। ਇੱਕ ਦੋ ਤਿੰਨ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।
ਜ਼ਰੂਰ ਕਰ ਦਿਓ। ਹਾਂ, ਇਹ ਨਹੀਂ ਹੁਣ ਹਟਦੇ।
ਹਾਂਜੀ, ਕਰ। ਹੁਣ ਨਹੀਂ ਟਿਕਦੇ।
ਬਾਕੀ ਪਟਾਕਿਆਂ ਦੀ ਟੈਸਟਿੰਗ ਆਪਾਂ ਕੱਲ੍ਹ ਨੂੰ ਕਰਾਂਗੇ।